ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Health Harbal 213 family ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਕਈ ਵਾਰੀ ਆਪਾਂ ਮਗਨ ਹੋ ਕੇ ਬੈਠ ਜਾਂਦੇ ਹਾਂ, ਯਾਦ ਨਹੀਂ ਰਹਿੰਦੀ ਗੱਲ ਵੀ ਆਪਾਂ ਕੰਮ ਕੀ ਕਰਨ ਲੱਗੇ ਸੀ। ਤੇ ਮੈਂ ਵੀ ਅੱਜ ਵੇਸਲੀ ਜੀ ਹੋ ਕੇ ਬੈਠੀ ਤੇ ਯਾਦ ਰਹੀ ਨਹੀਂ ਵੀ ਹੁਣ ਕੀ ਕਰਨਾ ਸੀਗਾ, ਤੇ ਹੁਣ ਫਟਾਫਟ ਆਇਆ ਜੀ ਯਾਦ। ਤੇ ਰਸੋਈ ਦਾ ਕੰਮ ਜਿਹੜਾ ਕਰਨਾ ਸੀ ਉਹ ਤਾਂ ਰਹਿ ਗਿਆ ਵਿੱਚੇ, ਤੇ ਕਾਹਲ ਵੀ ਹੋ ਗਈ, ਤੇ ਆਪਾਂ ਜਾਣਾ ਵੀ ਅੱਜ ਕਿਤੇ ਬਾਹਰ ਸੀਗਾ। ਤੇ ਹੁਣ ਫਟਾਫਟ ਚੱਲੇ ਹਾਂ ਆਪਾਂ ਰਸੋਈ ਦੇ ਵਿੱਚ, ਤੇ ਰਸੋਈ ਦੇ ਵਿੱਚ ਜਾ ਕੇ ਤੇ ਆਪਾਂ ਕਰਦੇ ਹਾਂ ਤਿਆਰੀ ਖਾਣੇ ਪੀਣੇ ਦੀ, ਠੀਕ ਹੈ ਜੀ। ਤੇ ਰਸੋਈ ਦੇ ਵਿੱਚ ਵੜੇ ਆਪਾਂ, ਤੇ ਰਾਤ ਦੇ ਨਾ ਛੋਲੇ ਭਿਉਂਤੇ ਹੋਏ ਸੀ ਮੇਰੇ, ਤੇ ਮੈਂ ਉਹ ਗਈ ਭੁੱਲ। ਤੇ ਹੁਣ ਫਟਾਫਟ ਕਾਹਲ ਨਾਲ ਮੈਂ ਆਖਿਆ ਹੁਣ ਆਏਂ ਤਾਂ ਤੜਕ ਫੜਕ ਕਰਨਾ ਨੀਗਾ, ਆਪਾਂ ਸੌਖਾ ਜਿਹਾ ਕੰਮ ਕਰ ਲੈਂਦੇ ਹਾਂ। ਮੈਂ ਚੱਕਿਆ ਤੇ ਛੋਲੇ ਤਾਂ ਪਾਏ ਇਹਦੇ ਵਿੱਚ ਜੀ ਕੁੱਕਰ ਦੇ ਵਿੱਚ, ਤੇ ਕੁੱਕਰ ਦੇ ਵਿੱਚ ਹੀ ਰੱਖਤੇ ਜੀ ਆਪਾਂ ਜਿਹੜੇ ਕੋਈ ਟਮਾਟਰ ਪਿਆਜ਼ ਜਿਹੜਾ ਕੁਛ ਰੱਖਣਾ ਸੀਗਾ ਸਾਰਾ ਲਟਰ ਪਟਰ ਕਰਕੇ ਇਕੱਠਾ, ਤੇ ਉਹ ਆਪਾਂ ਕੁੱਕਰ ਦੇ ਵਿੱਚ ਰੱਖਤਾ, ਠੀਕ ਹੈ ਜੀ। ਵਿੱਚੇ ਪਿਆਜ਼ ਪਾਤੇ, ਵਿੱਚੇ ਹਰੀਆਂ ਮਿਰਚਾਂ ਪਾ ਤੀਆਂ ਤੇ ਵਿੱਚੇ ਲਸਣ ਪਾ ਤੀ। ਜੇ ਤੁਹਾਨੂੰ ਵੀ ਕਾਹਲ ਹੋਵੇ ਨਾ ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਲਿਆ ਕਰੋ। ਕਾਹਲੇ ਕੰਮ ਤੇ ਕਾਹਲ ਨਾਲ ਹੋ ਜਾਂਦੇ ਹੁੰਦੇ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਣ ਜਾਂਦੀ ਹੁੰਦੀ ਹੈ ਸਬਜ਼ੀ, ਹੈ ਨਾ। ਉਹ ਬਸ ਜਿਹੋ ਜਿਹੀ ਮਰਜ਼ੀ ਬਣਾ ਲਾ, ਸਬਜ਼ੀ ਸਬਜ਼ੀ ਹੁੰਦੀ ਹੈਗੀ ਹੈ। ਤੇ ਆਹ ਚੱਕੋ ਜੀ, ਖੜ੍ਹੇ ਮਸਾਲੇ ਆਪਾਂ ਵਿੱਚ ਹੀ ਪਾਤੇ, ਕੁੱਟਣ ਦੀ ਵੀ ਨਹੀਂ ਲੋੜ ਪਈ। ਮੈਂ ਕਿਹਾ ਚਲੋ ਅੱਜ ਆਪਾਂ ਸਪੈਸ਼ਲ ਜਿਹੀ ਚੀਜ਼ ਬਣਾਉਂਦੇ ਹੈਗੇ ਆ। ਕਈ ਵਾਰੀ ਸਪੈਸ਼ਲ ਚੀਜ਼ ਨੂੰ ਜੀਅ ਕਰਦਾ, ਪਤਾ ਕੀ ਹੈ, ਟਾਈਮ ਦੀ ਬੱਚਤ ਕਰਨੀ ਹੋਵੇ ਨਾ ਤਾਂ ਫਿਰ ਉਦੋਂ ਕਹਦੇ ਵੀ ਸਪੈਸ਼ਲ ਚੀਜ਼ ਹੈ ਇਹ। ਇਹ ਕੋਈ ਜ਼ਰੂਰੀ ਨਹੀਂ ਹੁੰਦਾ, ਦੱਸਣ ਦੀ ਲੋੜ ਨਹੀਂ ਪੈਂਦੀ ਹੁੰਦੀ ਵੀ ਮੇਰੇ ਕੋਲ ਟਾਈਮ ਹੈ ਨਹੀਂ ਸੀਗਾ। ਇੰਨੀ ਚੀਜ਼ ਨਹੀਂ ਹੁੰਦੀ, ਘਰਦਿਆਂ ਨੂੰ ਜਦੋਂ ਬਣਾ ਕੇ ਦੇ ਦਿੰਦੇ ਹਾਂ ਨਾ ਆਪਾਂ, ਉਹਨਾਂ ਨੂੰ ਲੱਗਦੀ ਹੈ ਸਵਾਦ, ਤੇ ਉਹਨਾਂ ਨੂੰ ਵੀ ਫਿਰ ਐਂ ਰਹਿੰਦਾ ਵੀ ਹਾਂ ਬਈ ਇਹਨਾਂ ਨੇ ਸਪੈਸ਼ਲ ਬਣਾਈ ਹੈ। ਐਂ ਨਹੀਂ ਪਤਾ ਵੀ ਵਿਚਾਰੀਆਂ ਭੁੱਲ ਭੱਲ ਜਾਂਦੀਆਂ ਨੇ ਕੰਮ ਕੁੰਮ ਦੇ ਵਿੱਚ, ਹੈ ਨਾ, ਵੀ ਕੰਮ ਕੀ ਕਰਨਾ ਸੀ, ਕਿਉਂਕਿ ਆਮ ਹਰੀ ਸਬਜ਼ੀ ਤਾਂ ਆਪਾਂ ਨੋਰਮਲ ਛੇਤੀ ਬਣਾ ਲੈਂਦੇ ਹਾਂ, ਤੇ ਮੈਂ ਛੋਲੇ ਭਿਉਂ ਕੇ ਭੁੱਲ ਗਈ। ਆਹ ਚੱਕੋ ਜੀ, ਵਿੱਚ ਪਾਣੀ ਪਾਤਾ ਤੇ ਵਿੱਚ ਪਾਤਾ ਜੀ ਨਮਕ ਆਪਾਂ ਸਵਾਦ ਅਨੁਸਾਰ, ਤੁਸੀਂ ਵੀ ਆਪਦੇ ਸਵਾਦ ਅਨੁਸਾਰ ਪਾ ਲਿਆ ਕਰੋ। ਤੇ ਕੁੱਕਰ ਦਾ ਢੱਕਣ ਲਾਤਾ ਜੀ। ਤੇ ਜਿਹੜਾ ਕੁੱਕਰ ਆ ਨਾ ਇਹ, ਇਹਦੀ ਜਿਹੜੀ ਆਹ ਡੰਡੀ ਆ ਨਾ, ਤੇ ਇਹ ਹੈ ਨਹੀਂ ਗੀ, ਤੇ ਐਂ ਇਸ ਕਰਕੇ ਇੱਕ ਡੰਡੀ ਵਾਲਾ ਜੀ ਇਹ। ਇਹ ਕੁੱਕਰ ਵੀ ਸਪੈਸ਼ਲ ਹੈ ਜੀ, ਸਬਜ਼ੀ ਵੀ ਸਪੈਸ਼ਲ ਹੈ ਤੇ ਕੁੱਕਰ ਵੀ ਸਪੈਸ਼ਲ ਹੈ। ਇੱਕ ਡੰਡੀ ਵਾਲਾ ਕੁੱਕਰ ਹੈ ਜੀ, ਇਹਨੂੰ ਬਸ ਕੇਰਾਂ ਬੰਦ ਕਰਨ ਦੀ ਲੋੜ ਹੁੰਦੀ ਹੈ, ਗਰਮ ਹੋ ਜਾਂਦਾ ਨਾ ਬਾਅਦ ਦੇ ਵਿੱਚ, ਫਿਰ ਬੰਦ ਕਰਨਾ ਔਖਾ ਹੋ ਜਾਂਦਾ ਇਹ। ਤੇ ਦੂਜੇ ਪਾਸੇ ਰੱਖ ਲਿਆ ਜੀ ਆਪਾਂ ਪਾਣੀ ਗਰਮ। ਹੁਣ ਤੁਸੀਂ ਕਹੋਗੇ ਵੀ ਇਹ ਪਾਣੀ ਦੂਜੇ ਪਾਸੇ ਕਾਹਦੇ ਵਾਸਤੇ ਗਰਮ ਰੱਖਿਆ, ਵੀ ਉਹਦੇ ਵਿੱਚ ਘਿਓ ਘੂ ਨਹੀਂ ਪਾਇਆ ਛੋਲਿਆਂ ਦੇ ਵਿੱਚ। ਆਹ ਲਓ ਜੀ, ਚਾਹ ਪੱਤੀ ਪਾਤੀ, ਤੁਸੀਂ ਇਕੱਲੀਆਂ ਬਿਨਾਂ ਇਲਾਇਚੀਆਂ ਤੋਂ ਵੀ ਪਾ ਸਕਦੇ। ਮੇਰੇ ਚਾਹ ਪੱਤੀ ਦੇ ਵਿੱਚ ਇਲਾਇਚੀਆਂ ਰਲਾਈਆਂ ਹੁੰਦੀਆਂ ਨੇ, ਮੈਂ ਵਿੱਚ ਹੀ ਰੱਖ ਲੈਂਦੀ ਹਾਂ। ਇਲਾਇਚੀਆਂ ਵੀ ਕੋਈ ਮਾੜੀਆਂ ਨਹੀਂ, ਹਾਜ਼ਮਾ ਸੂਤ ਕਰਨਗੀਆਂ। ਆਹ ਲਓ ਜੀ, ਆਪਾਂ ਇਹਦੇ ਵਿੱਚ ਲਿਆ ਪਾਣੀ ਉਬਾਲ। ਪਾਣੀ ਉਬਾਲ ਲੈਣਾ ਜੀ ਪੱਤੀ ਦਾ। ਤੁਸੀਂ ਦੇਖਿਓ ਟੇਸਟ, ਮੈਂ ਕਹਿੰਦੀ ਹਾਂ ਬਕਾਇਦਾ ਅਲੱਗ ਜਿਹਾ ਟੇਸਟ ਬਣੂਗਾ ਇਹ। ਜਦੋਂ ਤੁਸੀਂ ਖਾਓਗੇ ਨਾ ਇਹਨੂੰ ਤੇ ਤੁਸੀਂ ਦੇਖੋਗੇ ਵੀ ਇਹ ਤਾਂ ਕੰਮ ਹੀ ਬੜਾ ਠੀਕ ਆ ਗਿਆ, ਹੈ ਨਾ। ਨਾਲੇ ਕਾਹਲ ਦਾ ਕੰਮ ਹੋ ਗਿਆ ਤੇ ਨਾਲੇ ਕੰਮ ਸੂਤ ਹੋ ਗਿਆ, ਇਹ ਵਧੀਆ ਹੋ ਗਿਆ।
ਠੀਕ ਹੈ ਜੀ। ਤੇ ਆਹ ਲਓ ਜੀ, ਚੱਕੋ ਤੇ ਲੈ ਵੀ ਮੇਰਾ ਤਾਂ ਬਣ ਗਿਆ ਸਾਰਾ ਕੁਛ। ਇਹਦੇ ਵਿੱਚ ਪਿਆਜ਼ ਪੂਜ ਸਾਰਾ ਕੁਛ ਲਟਰ ਪਟਰ ਸਭ ਕੁਛ ਰਿੱਝ ਗਿਆ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਇਹ ਤਿਆਰ ਹੋ ਗਿਆ ਤੇ ਇਹਦੇ ਵਿੱਚ ਆਪਾਂ ਪਾ ਦੇਣਾ ਜੀ ਚਾਹ ਪੱਤੀ ਵਾਲਾ ਪਾਣੀ। ਇਹ ਤੁਸੀਂ ਜ਼ਰੂਰ ਪਾਉਣਾ, ਐਕਸਟਰਾ ਚੀਜ਼ ਹੈ ਜੀ, ਸਪੈਸ਼ਲ ਚੀਜ਼ ਹੈ, ਬਣਾ ਕੇ ਖਾਇਓ, ਠੀਕ ਹੈ। ਇਹ ਤੁਸੀਂ ਜ਼ਰੂਰ ਪਾਉਣਾ। ਤੇ ਹੁਣ ਆਪਾਂ ਕੀ ਕਰਨਾ ਜੀ, ਇਹਦੇ ਵਿੱਚ ਮਾਰ ਕੇ ਨਾ ਕੜਛੀ ਕੁੜਛੀ ਜੀ ਇਹਨੂੰ ਕਰਕੇ ਸੂਤ ਤੇ ਇਹਨੇ ਵਧੀਆ ਬਣ ਜਾਣਾ ਹੈਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਦੇਖਿਓ ਵੀ ਬਣਦਾ ਕਿਵੇਂ ਹੈ। ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਵਿੱਚ ਪਾ ਦੇਣਾ ਥੋੜ੍ਹਾ ਜਿਹਾ ਮਿੱਠਾ ਸੋਡਾ। ਆਹ ਦੇਖੋ ਤੁਸੀਂ ਮਿੱਠਾ ਸੋਡਾ, ਦੇਖੋ ਤੁਸੀਂ ਕਿਵੇਂ ਝੱਗ ਛੱਡੀ ਜਾਂਦਾ ਹੈਗਾ। ਥੋੜ੍ਹਾ ਜਿਹਾ ਮਿੱਠਾ ਸੋਡਾ ਪਾਤਾ ਜੀ। ਉਸ ਤੋਂ ਬਾਅਦ ਇਹਨਾਂ ਨੂੰ ਰਿੱਝਣੇ ਧਰਤੇ, ਰਿੱਝ ਜਾਣਗੇ ਵਧੀਆ ਇਹ, ਇਹਨਾਂ ਨੇ ਵਧੀਆ ਰੰਗ ਦੇ ਦੇਣਾ। ਆਹ ਲਓ ਜੀ, ਚੱਕੋ ਜੀ, ਆਪਾਂ ਪਾਤੀਆਂ ਮਿਰਚਾਂ। ਮਿਰਚਾਂ ਪਾਉਣੀਆਂ, ਹਲਦੀ ਨਹੀਂ ਪਾਉਣੀ। ਅੱਜ ਆਪਾਂ ਐਂ ਨਹੀਂ ਵੀ ਬਿਨਾਂ ਹਲਦੀ ਤੋਂ ਬਣਾਵਾਂਗੇ, ਹਲਦੀ ਨਹੀਂ ਪਾਉਣੀ ਹਜੇ, ਤੁਹਾਨੂੰ ਮੈਂ ਦੱਸਦੀ ਹਾਂ ਕਦੋਂ ਪਾਉਣੀ ਆ ਹਲਦੀ। ਤੇ ਸਾਰੇ ਢੰਗ ਬੜੰਗ ਜੇ ਸਾਰੇ ਕਰਾਂਗੇ, ਕੋਈ ਦਿੱਕਤ ਨਹੀਂ। ਆਹ ਪਾਤਾ ਜੀ ਆਪਾਂ ਚਨਾ ਮਸਾਲਾ, ਠੀਕ ਹੈ। ਮਸਾਲਿਆਂ ਦਾ ਬਹੁਤ ਫੋਨ ਆਈ ਜਾਂਦੇ ਨੇ ਵੀ ਰੈਸਪੀ ਦੱਸੋ, ਮੇਰੇ ਕੋਲ ਹੀ ਟਾਈਮ ਹੈ ਨਹੀਂਗਾ, ਬਾਕੀ ਚੀਜ਼ਾਂ ਤਾਂ ਬਥੇਰੀਆਂ ਸਿਖਾਉਣ ਵਾਲੀਆਂ ਪਈਆਂ ਨੇ। ਆਹ ਚੱਕੋ ਜੀ, ਆਪਾਂ ਦੂਜਾ ਚੱਕਿਆ ਫਰਾਈ ਪੈਨ ਤੇ ਚੱਕੋ ਜੀ, ਉਹਦੇ ਵਿੱਚ ਪਾ ਲਿਆ ਸਰ੍ਹੋਂ ਦਾ ਤੇਲ। ਤੁਸੀਂ ਘਿਓ ਵੀ ਪਾ ਸਕਦੇ ਹੋ, ਘਿਓ ਠੰਡ 'ਚ ਜੰਮਣ ਲੱਗ ਜਾਂਦਾ। ਤੇ ਉਹਦੇ ਵਿੱਚ ਪਾਤਾ ਜੀ ਆਪਾਂ ਜੀਰਾ। ਜੀਰਾ ਪਾ ਕੇ ਤੇ ਹੁਣ ਆਪਾਂ ਜਿਹੜਾ ਕੰਮ ਕਰਨਾ ਭਾਈ, ਹਲਦੀ ਪਾਤੀ, ਠੀਕ ਹੈ ਜੀ। ਹਲਦੀ ਪਾ ਦਿਓ ਤੁਸੀਂ, ਵਧੀਆ ਐਂਟੀਬਾਇਓਟਿਕ ਆ, ਸਰੀਰ ਨਹੀਂ ਦੁਖਦਾ ਠੰਡ ਦੇ ਵਿੱਚ। ਹਲਦੀ ਪਾ ਦਿਓ ਜੀ। ਹਲਦੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਦਿਓ ਤੇ ਹਿਲਾ ਕੇ ਤੁਸੀਂ ਇਹਦੇ ਵਿੱਚ ਪਾ ਦਿਓ ਜੀ। ਆਹ ਲਓ ਜੀ, ਨਿਕਲ ਗਿਆ ਇਹਦਾ ਧੂੰਆਂ, ਧੂੰਆਂ ਨਿਕਲ ਗਿਆ ਜਦੋਂ ਤੇ ਆਹ ਦੇਖੋ ਤੁਸੀਂ, ਇਹਨੇ ਕਲਰ ਫੜਿਆ ਹੋਣਾ ਵਧੀਆ। ਮੈਂ ਕਹਿੰਦੀ ਹਾਂ ਇੰਨੇ ਚਣੇ ਸਵਾਦ ਬਣਦੇ ਨੇ, ਕਾਲੇ ਦੇ ਕਾਲੇ ਕੰਮ। ਤੇ ਲਓ ਜੀ, ਆਪਾਂ ਵਿੱਚੋਂ ਜਿਹੜਾ ਕੋਈ ਰਹਿੰਦਾ ਖੁੰਦਾ ਸੀਗਾ ਜੀਰਾ ਲੱਗਿਆ, ਉਹ ਵੀ ਪਾ ਲਓ। ਤੇ ਹੁਣ ਆਪਣੇ ਕੱਢ ਲਓ ਜੀ ਇਹਨੂੰ ਡੋਂਗੇ ਦੇ ਵਿੱਚ, ਠੀਕ ਹੈ ਜੀ। ਡੋਂਗੇ ਦੇ ਵਿੱਚ ਕੱਢ ਲਿਆ ਤੇ ਨਾਲ ਬਣਾਵਾਂਗੇ ਹੁਣ ਵਧੀਆ ਵਧੀਆ ਫੁਲਕੇ ਤੇ ਖਾਵਾਂਗੇ ਆਪਾਂ, ਹੈ ਨਾ। ਤੇ ਤੁਸੀਂ ਵੀ ਭਾਈ ਇਸ ਤਰ੍ਹਾਂ ਬਣਾ ਕੇ ਤੇ ਖਾਇਆ ਕਰੋ ਤੇ ਮੈਨੂੰ ਦੱਸਿਓ ਤੁਸੀਂ ਵੇਖੀ ਨਾ ਵੀ ਕਿਵੇਂ ਬਣਿਆ। ਆਹ ਲੈ ਮੈਂ ਇਹਦੇ ਵਿੱਚ ਤਾਂ ਕੱਢ ਲਏ ਤੇ ਕਮੀ ਤਾਂ ਇੱਕ ਚੀਜ਼ ਦੀ ਹੋਰ ਰਹਿ ਗਈ, ਚੱਲ ਕੋਈ ਨਹੀਂ, ਉੱਤੋਂ ਦੀ ਪਾਵਾਂਗੇ ਆਪਾਂ। ਆਹ ਲਓ ਜੀ, ਆਪਾਂ ਵੀ ਹਰਾ ਧਨੀਆ ਪਾਤਾ ਉੱਤੇ, ਇਹਦੇ ਬਿਨਾਂ ਤਾਂ ਵਿਚਾਰੇ ਬਿਨਾਂ ਸਬਜ਼ੀ ਨਹੀਂ ਬਣਦੀ, ਭਾਵੇਂ ਗੁਆਂਢੀਆਂ ਦੇ ਮੰਗ ਕੇ ਲਿਆਉਣਾ ਪਵੇ। ਆਹ ਲਓ ਜੀ, ਆਪਾਂ ਇਹਦੇ ਉੱਤੇ ਵੀ ਧੂੜਤਾ ਤੇ ਦੱਸੋ ਫਿਰ ਕਿਵੇਂ ਲੱਗੀ ਤੁਹਾਨੂੰ ਚਣਿਆਂ ਦੀ ਸਬਜ਼ੀ।